ਜਗਦੀਸ਼ ਸਿੰਘ ਦਿਲਾਵਰਪੁਰ ਬਹੁਸੰਮਤੀ ਨਾਲ ਚੁਣੇ ਗਏ ਖੇਤੀਬਾੜੀ ਸਹਿਕਾਰੀ ਸੁਸਾਇਟੀ ਬਹਿਲੁਰ ਕਲਾਂ ਦੇ ਪ੍ਰਧਾਨ ਜਗਦੀਸ਼ ਸਿੰਘ ਦਿਲਾਵਰ ਵੱਲੋਂ ਗਿਆਰਾਂ ਮੈਂਬਰਾਂ ਵਿੱਚ ਛੇ ਦੀ ਹਮਾਇਤ ਹਾਸਲ ਕਰ ਬਹਿਲੁਰ ਕਲਾਂ ਖੇਤੀਬਾੜੀ ਸਹਿਕਾਰੀ ਸੁਸਾਇਟੀ ਦੇ ਪ੍ਰਧਾਨ ਦਾ ਤਾਜ ਆਪਣੇ ਨਾਮ ਕੀਤਾ। ਰਾਮ ਲਾਲ ਫੂਲ ਮਕੌੜੀ ਸੀਨੀਅਰ ਮੀਤ ਪ੍ਰਧਾਨ ਤੇ ਸੁਰਿੰਦਰ ਕੌਰ ਸਲੇਮਪੁਰ ਮੀਤ ਪ੍ਰਧਾਨ ਚੁਣੇ ਗਏ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ੍ਰੀ ਲਲਿਤ ਮੋਹਨ ਪਾਠਕ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਕਮਲਜੀਤ ਸਿੰਘ, ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂਸ਼ਹਿਰ, ਸ੍ਰੀ ਭਗਤ ਰਾਮ, ਸ੍ਰੀ ਭਗਤ ਪ੍ਰਕਾਸ਼ ਪੰਜ ਪੀਰ ਦਰਬਾਰ ਗੱਦੀ ਨਸ਼ੀਨ ਰਾਮ ਜੀ, ਬਲਾਕ ਇੰਚਾਰਜ ਵਿਜੇ ਕੁਮਾਰ ਸੋਨੀ, ਬਲਾਕ ਇੰਚਾਰਜ ਜਗੇਸ਼ ਕੁਮਾਰ ਜੋਗਾ, ਕਰਨ ਦੱਤਾ, ਬਲਵਿੰਦਰ ਸਿੰਘ, ਹਰਦਿਆਲ ਸਿੰਘ ਬਹਿਲੁਰ ਕਲਾਂ, ਤਰਲੋਕ ਸਿੰਘ, ਪਲਵਿੰਦਰ ਰਾਮ, ਸਤਪਾਲ ਨੀਲੋਵਾਲ, ਸਰਪੰਚ ਅੰਗਰੇਜ਼ ਸਿੰਘ, ਜਗਦੀਪ ਸਿੰਘ, ਨੰਬਰਦਾਰ ਅਜੀਤ ਸਿੰਘ, ਕੁਲਦੀਪ ਰਾਮ, ਗੁਰਦੀਪ ਸਿੰਘ, ਜੀਵਨ ਮਹਿਮੀ, ਅਮਰਜੀਤ ਸਿੰਘ, ਹਰੀਪਾਲ ਮਹਿਮੀ, ਕੁਲਦੀਪ ਰਾਮ ਤੇ ਪ੍ਰਵਿੰਦਰ ਸਿੰਘ ਆਦਿ ਚੁਣੇ ਗਏ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ। ਇਸ ਰਿਪੋਰਟ ਨੂੰ ਕਵਰ ਕੀਤਾ ਹੈ ਬਲਵਿੰਦਰ ਸਿੰਘ ਰਾਹੋਂ ਪੱਤਰਕਾਰ ਨੇ।
ਮੈਂਬਰ ਸਾਰੇ ਜਿਹੜੇ ਪਿੰਡ ਹੈ, ਇਸ ਸੁਸਾਇਟੀ ਨੂੰ ਜਿੰਨੇ ਪਿੰਡ ਲੱਗਦੇ ਆ, ਉਹਨਾਂ ਨੇ ਸਰਬਸੰਮਤੀ ਦੇ ਨਾਲ ਸਾਰੇ ਮੈਂਬਰ ਚੁਣੇ ਸੀ। ਟੋਟਲ ਗਿਆਰਾਂ ਮੈਂਬਰ ਜਿਹੜੇ ਇਸ ਸੁਸਾਇਟੀ ਦੇ ਵਿੱਚ ਚੁਣੇ ਗਏ ਸੀ। ਅੱਜ ਪ੍ਰਧਾਨਗੀ ਦੀ ਚੋਣ ਸੀ। ਗਿਆਰਾਂ ਦੇ ਵਿੱਚੋਂ ਸੱਤ ਮੈਂਬਰਾਂ ਨੇ ਸ਼੍ਰੀ ਜਗਦੀਸ਼ ਜਗਦੀਸ਼ ਸਿੰਘ ਜੀ, ਜਿਹੜੇ ਸਾਬਕਾ ਸਰਪੰਚ ਹੈ, ਉਹਨਾਂ ਨੂੰ ਪ੍ਰਧਾਨ ਜਿਹੜਾ ਉਹ ਚੁਣਿਆ ਗਿਆ ਸੱਤ ਮੈਂਬਰਾਂ ਵੱਲੋਂ। ਇਹਨਾਂ ਨੂੰ ਸਾਡੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਤੋਂ ਆਸ ਰੱਖਦੇ ਹਾਂ ਕਿ ਆਪਣੇ ਅਹੁਦੇ ਨੂੰ ਇਮਾਨਦਾਰੀ ਦੇ ਨਾਲ ਔਰ ਤਨਦੇਹੀ ਨਾਲ ਨਿਭਾਉਣਗੇ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਆ, ਹਮੇਸ਼ਾ ਆਮ ਲੋਕਾਂ ਦੇ ਹੱਕ ਦੇ ਵਿੱਚ ਖੜ੍ਹੀ ਆ, ਉਹਨਾਂ ਦੀ ਗੱਲ ਕਰਨੀ ਆ। ਮੈਂ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ 'ਚ ਆਪਾਂ ਹਰੇਕ ਵਰਗ ਜਿਹੜਾ ਉਹਨੂੰ ਨਾਲ ਲੈ ਕੇ ਗਰੀਬ ਵਰਗ ਦੇ ਨਾਲ ਜਿਹੜੇ ਆਪਾਂ ਖੜ੍ਹਨਾ ਆ, ਬਾਂਹ ਫੜਨੀ ਆ। ਇੰਨਾ ਕੁਛ ਕਹਿੰਦਾ ਹੋਇਆ ਮੇਰੇ ਵੱਲੋਂ ਸਾਰੇ ਪਿੰਡ ਵਾਸੀਆਂ ਨੂੰ, ਖਾਸ ਕਰਕੇ ਇੱਥੇ ਅਸੀਂ ਦਰਬਾਰ ਦੇ ਵਿੱਚ, ਬਾਬਾ ਜੀ ਦੇ ਦਰਬਾਰ ਦੇ ਵਿੱਚ ਆਪਾਂ ਖੜ੍ਹੇ ਆ, ਇਹਨਾਂ ਨੂੰ ਵੀ ਸਾਡੇ ਵੱਲੋਂ ਇਹਨਾਂ ਦੇ ਆਸ਼ੀਰਵਾਦ ਆ। ਇਸ ਕਰਕੇ ਮੈਂ ਦੁਬਾਰਾ ਆਪਾਂ ਸਾਰੇ ਪਿੰਡ ਵਾਸੀਆਂ ਨੂੰ, ਇਸ ਸੁਸਾਇਟੀ ਦੇ ਵਿੱਚ ਜਿੰਨੇ ਪਿੰਡ ਲੱਗਦੇ ਆ, ਸਾਰੇ ਵੋਟਰਾਂ ਨੂੰ, ਸਾਥੀਆਂ ਨੂੰ, ਪਿੰਡ ਵਾਸੀਆਂ ਨੂੰ, ਸਾਰੇ ਪਿੰਡਾਂ ਵਾਲਿਆਂ ਨੂੰ ਵਧਾਈ ਦਿੰਦਾ।
ਇਕੱਠੇ ਹੋਏ ਹਾਂ। ਅੱਜ ਬਲੂਰ ਕਲਾਂ ਦੀ ਕੋਆਪਰੇਟਿਵ ਸੁਸਾਇਟੀ ਦਾ ਇਲੈਕਸ਼ਨ ਸੀ। ਥੋੜ੍ਹੇ ਦਿਨ ਪਹਿਲਾਂ ਗਿਆਰਾਂ ਮੈਂਬਰ ਸਾਰੇ ਹੀ ਪਿੰਡ ਵਾਸੀਆਂ ਨੇ ਗਿਆਰਾਂ ਮੈਂਬਰ ਸਰਬਸੰਮਤੀ ਦੇ ਨਾਲ ਚੁਣੇ ਸੀ। ਮੇਰੀ ਤਾਂ ਇਹੀ ਤਮੰਨਾ ਸੀ ਕਿ ਜਿਹੜਾ ਪ੍ਰਧਾਨਗੀ ਦਾ ਇਲੈਕਸ਼ਨ ਵੀ ਸਰਬਸੰਮਤੀ ਨਾਲ ਹੋਵੇ, ਪਰ ਕੁਛ ਵਿਰੋਧੀ ਪਾਰਟੀਆਂ ਨੇ ਇਹ ਗੱਲ ਠੀਕ ਨਹੀਂ ਸਮਝੀ ਔਰ ਅੱਜ ਬਹੁਤ ਹੀ ਸਹੀ ਤਰੀਕੇ ਦੇ ਨਾਲ ਜੋ ਕਾਇਦਾ ਕਾਨੂੰਨ ਹੁੰਦਾ ਉਹਦੇ ਨਾਲ ਅੱਜ ਇਲੈਕਸ਼ਨ ਹੋਇਆ। ਉਹਦੇ ਵਿੱਚ ਸਰਦਾਰ ਜਗਦੀਸ਼ ਸਿੰਘ ਜੀ ਜਿਹੜੇ ਆ ਉਹ ਪ੍ਰਧਾਨ ਚੁਣੇ ਗਏ। ਗਿਆਰਾਂ ਵਿੱਚੋਂ ਸੱਤ ਵੋਟਾਂ ਜਗਦੀਸ਼ ਸਿੰਘ ਉਹਨਾਂ ਦੇ ਹੱਕ 'ਚ ਪਈਆਂ, ਚਾਰ ਦੂਏ ਦੂਜੇ ਪਾਸੇ ਪਈਆਂ। ਔਰ ਮੈਂ ਸਾਰੇ ਹੀ ਜਿੰਨੇ ਵੀ ਇੱਥੇ ਸਾਡੇ ਆਮ ਆਦਮੀ ਪਾਰਟੀ ਦੇ ਔਰ ਸਾਡੇ ਸਾਰੇ ਹੀ ਬਜ਼ੁਰਗ ਲੀਡਰ ਸਾਹਿਬਾਨ ਖੜ੍ਹੇ ਆ, ਕਿਉਂਕਿ ਸਾਰੇ ਬਜ਼ੁਰਗਾਂ ਦਾ ਆਸ਼ੀਰਵਾਦ ਸੀ ਕਿ ਆਪਾਂ ਸ- ਕੋਸ਼ਿਸ਼ ਕੀਤੀ ਸੀ ਸਰਬਸੰਮਤੀ ਦੀ, ਪਰ ਅੱਜ ਇਲੈਕਸ਼ਨ ਹੋ ਗਿਆ, ਕੋਈ ਨਹੀਂ, ਫਿਰ ਵੀ ਮੈਂ ਪ੍ਰਧਾਨ ਜੀ ਨੂੰ ਕਹੂੰਗਾ ਤੁਹਾਨੂੰ ਸੱਤ ਨਹੀਂ ਤੁਹਾਨੂੰ ਗਿਆਰਾਂ ਹੀ ਵੋਟਾਂ ਪਈਆਂ, ਤੁਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਿਓ ਔਰ ਇਸ ਸੁਸਾਇਟੀ ਨੂੰ ਹੋਰ ਇਸ ਸੁਸਾਇਟੀ ਦੇ ਵਿੱਚ ਵਾਧਾ ਕਰੀਏ ਤਾਂ ਕਿ ਪਤਾ ਲੱਗੇ ਕਿ ਤੁਸੀਂ ਇਸ ਸੁਸਾਇਟੀ ਦੇ ਪ੍ਰਧਾਨ ਬਣੇ ਔਰ ਚੰਗੇ ਕੰਮ ਕਰਕੇ ਲੋਕਾਂ ਨੂੰ ਨਾਲ ਜੋੜੀਏ। ਮੈਂ ਜ਼ਿਆਦਾ ਕੁਛ ਨਾ ਕਹਿੰਦਾ, ਇੱਥੋਂ ਦੇ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਬਲਾਕ ਦੇ ਪ੍ਰਧਾਨ ਆ ਵਿਜੇ ਸੋਨੀ ਜੀ ਦਾ ਵੀ ਧੰਨਵਾਦ ਕਰਦਾ ਕਿ ਉਹ ਵੀ ਸਾਡੇ ਵਿੱਚ ਆਏ ਆ। ਔਰ ਇੱਕੋ ਇੱਕ ਮਕਸਦ ਆ ਜੀ ਸਾਡਾ ਬਾਬਾ ਜੀ ਕਿ ਇਲਾਕੇ ਦੀ ਸੇਵਾ ਕਰਨਾ। ਜਿਸ ਦਿਨ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਮੇਰਾ ਇੱਕੋ ਹੀ ਟੀਚਾ ਰਿਹਾ, ਮੈਂ ਕਦੀ ਕਿਸੇ ਨਾਲ ਪਾਰਟੀਬਾਜ਼ੀ ਦੇ ਪੱਖ ਤੋਂ ਨਹੀਂ ਦੇਖਿਆ ਕਿ ਇਹ ਕਿਹੜੀ ਪਾਰਟੀ ਦਾ। ਅਗਰ ਕੋਈ ਚੰਗੇ ਕੰਮ ਲਈ ਮੇਰੇ ਕੋਲ ਜਾਂ ਪਿੰਡ ਦੀ ਡਿਵੈਲਪਮੈਂਟ ਲਈ ਜਾਂ ਪਰਸਨਲ ਚੰਗੇ ਕੰਮ ਲਈ ਆਉਂਦਾ, ਮੈਂ ਪੂਰਾ ਤਨਦੇਹੀ ਦੇ ਨਾਲ ਕੋਸ਼ਿਸ਼ ਕਰਦਾ ਕਿ ਉਹਨਾਂ ਦਾ ਕੰਮ ਕਰਾ ਸਕਾਂ, ਤਾਂ ਕਿ ਲੋਕਾਂ ਨੂੰ ਇਹ ਮਹਿਸੂਸ ਹੋਵੇ ਪਹਿਲੀ ਪਾਰਟੀ ਵਾਲੀਆਂ ਦੀ ਤਰ੍ਹਾਂ ਨਹੀਂ ਜੀ ਇਹ ਕਾਂਗਰਸੀਆਂ ਦਾ ਘਰ ਆ, ਇਹ ਅਕਾਲੀਆਂ ਦਾ ਘਰ ਆ। ਇਹ ਗੱਲ ਸਾਨੂੰ ਛੱਡ ਦੇਣੀ ਚਾਹੀਦੀ ਆ। ਅਗਰ ਗੁਰੂ ਘਰ 'ਚ ਖੜ੍ਹੇ ਆ, ਅਗਰ ਪਰਮਾਤਮਾ ਨੇ ਜੇ ਕੋਈ ਤਾਕਤ ਬਖਸ਼ੀ ਆ ਤਾਂ ਉਹ ਸਾਰਿਆਂ ਲਈ ਬਖਸ਼ੀ ਆ, ਉਹ ਸਾਰਿਆਂ ਦੇ ਸਾਂਝੇ ਕੰਮ ਹੋਣ। ਮੈਂ ਤੁਹਾਨੂੰ ਸਾਰਿਆਂ ਨੂੰ, ਕਿਸੇ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਸਾਰਿਆਂ ਨੂੰ ਵਧਾਈ ਦਿੰਦਾ, ਬਜ਼ੁਰਗਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਦਾ ਬਹੁਤ ਜ਼ੋਰ ਲੱਗਾ, ਤਰਲੋਕ ਸਿੰਘ ਉਹਨਾਂ ਦਾ ਤੇ ਇੱਧਰ ਤਾਂ ਪਿੱਛੇ ਸੈਕਟਰੀ ਸਾਹਿਬ ਖੜ੍ਹੇ ਆ, ਸਾਰਿਆਂ ਦਾ ਬਹੁਤ, ਸਰਪੰਚ ਸਾਹਿਬ ਖੜ੍ਹੇ ਅੰਗਰੇਜ਼ ਸਿੰਘ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਾਰਿਆਂ ਦਾ ਬਹੁਤ ਜ਼ੋਰ ਲੱਗਾ।
ਸਰਦਾਰ ਤਰਲੋਕ ਸਿੰਘ ਦਾ ਵੀ ਬਹੁਤ ਜ਼ਿਆਦਾ।
ਜ਼ੋਰ ਲਾਉਣ ਦਾ ਕਾਰਨ ਇੱਕੋ ਹੀ ਹੈ ਕਿ ਸੱਚੇ ਮਨ ਨਾਲ ਜ਼ੋਰ ਲਾਉਂਦੇ ਸੀ। ਅੱਜ ਸਵੇਰ ਤੋਂ ਹੀ ਮੈਨੂੰ ਫੋਨ ਕਰਦੇ ਸੀ ਬਾਬਾ ਜੀ ਕਿ ਆਓ ਉੱਥੇ, ਮੈਂ ਕਿਹਾ ਫਿਰ ਮੈਂ ਆ ਕੇ ਖੜ੍ਹ ਗਿਆ। ਲੋਕਾਂ ਵਿਰੋਧੀ ਪਾਰਟੀਆਂ ਨੂੰ ਮੁੱਦਾ ਮਿਲ ਜਾਣਾ ਜੀ ਕੋਲ ਆ ਕੇ ਸਰਕਾਰ ਦਾ ਡਰ ਡੁਰ, ਪਰ ਤੁਸੀਂ ਨਿਸ਼ਪਕਸ਼ ਚੋਣ ਕਰਾਓ, ਕੋਈ ਨਹੀਂ, ਜੇ ਪਰਮਾਤਮਾ ਨੇ ਤੁਹਾਨੂੰ ਤਿਲਕ ਲਾਇਆ ਕੋਈ ਰੋਕ ਨਹੀਂ ਸਕਦਾ। ਇਸ ਕਰਕੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਇਸ ਸੁਸਾਇਟੀ ਨੂੰ ਹੋਰ ਵਾਧਾ ਕਰਨ ਲਈ ਜਿਹੜੀ ਵੀ ਤੁਸੀਂ ਕੋਈ ਪ੍ਰੋਗਰਾਮ ਲੈ ਕੇ ਆਉਂਗੇ, ਮੈਂ ਤੁਹਾਡਾ ਪੂਰਾ ਸਾਥ ਦਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਮੈਨੂੰ ਅੱਜ ਮਾਣ ਬਖਸ਼ਿਆ ਗਿਆਰਾਂ ਪਿੰਡਾਂ ਨੇ, ਉਹਦਾ ਮੈਂ ਬਹੁਤ ਬਹੁਤ ਆਭਾਰੀ ਹਾਂ ਜੀ। ਅਤੇ ਇੱਧਰ ਪ੍ਰਧਾਨ ਜੀ ਵੀ ਮੌਕੇ 'ਤੇ ਪਹੁੰਚੇ, ਇਹਨਾਂ ਨੇ ਵੀ ਸਾਨੂੰ ਗਾਹਾਂ ਬਹੁਤ ਸੇਧ ਦਿੱਤੀ ਆ ਅਤੇ ਇਹਨਾਂ ਤੋਂ ਵੀ ਅਸੀਂ ਸੁਸਾਇਟੀ ਵਾਸਤੇ ਬਹੁਤ ਕੁਝ ਮੰਗਾਂ ਵੀ ਕਰਨੀਆਂ, ਕਈ ਕਈ ਜਿਹੜੇ ਕੰਮ ਆ। ਅਤੇ ਹੋਰ ਸਾਰੇ ਮੇਰੇ ਸਰਪੰਚ ਜਿੰਨੇ ਪ੍ਰਧਾਨ ਸਾਡੇ ਪਹਿਲੇ ਵੀ ਆ, ਸਾਰਿਆਂ ਨੇ ਮੈਨੂੰ ਮਨੋਂ ਤਨੋਂ ਬਣਾਇਆ ਅਤੇ ਮੈਂ ਵੀ ਇਹਨਾਂ ਦਾ ਬਹੁਤ ਸਤਿਕਾਰ ਕਰਦਾ ਜੀ। ਇਹਨਾਂ ਦੇ ਕਹਿਣ 'ਤੇ ਚੱਲੂੰਗਾ, ਜੋ ਕੰਮ ਇਹਨਾਂ ਨੂੰ ਕਿਹਾ ਮੈਂ ਲਾਊ ਜ਼ਿੰਮੇਵਾਰੀ ਤੇ ਮੈਂ ਕਰੂੰਗਾ ਜੀ।
ਸੋ ਇਹ ਸਨ ਸਾਡੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ। ਬਹਿਲੁਰ ਕਲਾਂ ਖੇਤੀਬਾੜੀ ਸੁਸਾਇਟੀ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ, ਗਿਆਰਾਂ ਵਿੱਚੋਂ ਸੱਤ ਮੈਂਬਰਾਂ ਜਗਦੀਸ਼ ਸਿੰਘ ਸਾਬਕਾ ਸਰਪੰਚ ਦੇ ਹੱਕ ਵਿੱਚ ਪਹੁੰਚੇ ਔਰ ਵਧਾਈ ਦੇ ਪਾਤਰ ਹੈ ਜਗਦੀਸ਼ ਸਿੰਘ। ਸੋ ਇਸ ਸ਼ੁਭ ਮੌਕੇ ਤੇ ਸਾਡੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ, ਸਾਡੇ ਇਹ ਪ੍ਰਕਾਸ਼ ਰਾਮ ਜੀ ਗੱਦੀ ਨਸ਼ੀਨ, ਉਸ ਤੋਂ ਬਾਅਦ ਸਰਪੰਚ ਜਗਦੀਸ਼ ਸਿੰਘ, ਵਿਜੇ ਕੁਮਾਰ ਸੋਨੀ ਸਾਡੇ ਬਲਾਕ ਇੰਚਾਰਜ ਔਰ ਜਗੇਸ਼ ਕੁਮਾਰ ਜੋਗਾ ਜੀ, ਕਰਨ ਦੱਤਾ ਜੀ, ਕਮਲਜੀਤ ਸਿੰਘ ਜਿਹੜੇ ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂਸ਼ਹਿਰ ਤੋਂ ਵਿਸ਼ੇਸ਼ ਤੌਰ ਤੇ ਪਿੰਡ ਦਿਲਾਵਰਪੁਰ ਪਹੁੰਚੇ ਔਰ ਬ- ਉਸ ਤੋਂ ਬਾਅਦ ਬਹਿਲੁਰ ਕਲਾਂ ਦੇ ਵਿੱਚ ਜਾ ਕੇ ਜਗਦੀਸ਼ ਸਿੰਘ ਨੂੰ ਵਧਾਈ ਦਿੱਤੀ। ਪੰਜਾਬ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖ ਕੇ ਲੋਕ ਲਗਾਤਾਰ
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।